ਰੇਕੀ ਕਰਕੇ ਦੁਪਹੀਆ ਵਾਹਨ ਚੋਰੀ ਕਰਨ ਵਾਲੇ ਆਰੋਪੀ ਨੂੰ ਕੀਤਾ ਪੁਲਿਸ ਨੇ ਕੀਤਾ ਕਾਬੂ। ਪੁਲਿਸ ਕਮਿਸ਼ਨਰ ਸ਼੍ਰੀ ਕੁਲਦੀਪ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦੇ ਪੁਲਿਸ ਵੱਲੋਂ ਲੁਟਾਂ ਖੋਹਾਂ ਕਰਨ ਵਾਲੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੇ ਦੌਰਾਨ ਚੌਂਕੀ ਮੁੰਡੀਆਂ ਦੀ ਪੁਲਿਸ ਵੱਲੋਂ ਇੱਕ ਆਰੋਪੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ 'ਚੋਂ ਚੋਰੀ ਪੰਜ ਵਹੀਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਥਾਣਾ ਜਮਾਲਪੁਰ ਦੇ ਇੰਚਾਰਜ ਅਤੇ ਚੌਂਕੀ ਮੁੰਡਿਆਂ ਦੇ ਇੰਚਾਰਜ ਸੁਰਜੀਤ ਸਿੰਘ ਸੈਣੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਆਰੋਪੀ ਹਰਜੀਤ ਸਿੰਘ ਦੁਪਹੀਆ ਵਾਹਨ ਚੋਰੀ ਕਰਨ ਦਾ ਧੰਦਾ ਕਰਦਾ ਹੈ, ਜਿਸ ਵੱਲੋਂ ਬੀਤੀ ਨੌਂ ਮਾਰਚ ਵਾਲੇ ਦਿਨ ਵੀ ਇੱਕ ਵਹੀਕਲ ਚੋਰੀ ਕੀਤਾ ਗਿਆ ਹੈ, ਜਿਸ ਦੇ ਸਬੰਧ ਵਿੱਚ ਅਮਨਪ੍ਰੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਵੀ ਸ਼ਿਕਾਇਤ ਦਰਜ ਕਰਵਾਈ ਗਈ ਸੀ। ਪੁਲਿਸ ਵੱਲੋਂ ਕੀਤੀ ਤਫ਼ਤੀਸ਼ ਤੋਂ ਬਾਅਦ ਉਕਤ ਆਰੋਪੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ ਦੋ ਮੋਟਰਸਾਈਕਲ ਸਪਲੈਂਡਰ, ਇੱਕ ਮੋਟਰਸਾਈਕਲ ਪਲੈਟੀਨਾ ਅਤੇ ਦੋ ਐਕਟਿਵਾ ਬਰਾਮਦ ਕੀਤੀਆਂ ਗਈਆਂ ਹਨ। ਆਰੋਪੀ ਨੇ ਆਪਣਾ ਜੁਰਮ ਕਬੂਲ ਕਰਦੇ ਦੱਸਿਆ ਕਿ ਵਹੀਕਲ ਚੋਰੀ ਕਰਨ ਤੋਂ ਪਹਿਲਾਂ ਉਹ ਉਸ ਏਰੀਆ ਵਿੱਚ ਘੁੰਮ ਕੇ ਰੇਕੀ ਕਰਨ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੰਦਾ ਸੀ। Bureau report, Ludhiana.
Saini ਸਾਹਿਬ, ਕੀ ਮੈਟਰ ਕੀ ਹੈਗਾ ਵਾ ਜਿਹੜਾ ਅੱਜ ਇੱਕ ਮੁਜਰਿਮ ਤੁਹਾਡੇ ਵੱਲੋਂ ਜਿਹੜਾ ਫੜਿਆ ਗਿਆ?
ਇਹ ਹਰਜੀਤ ਸਿੰਘ ਹਿਮਾਂਸ਼ੂ ਆ ਜੀ। ਇਹ ਚੋਰੀਆਂ ਕਰਨ ਦਾ ਆਦੀ ਹੈ, ਵਹੀਕਲ ਚੋਰ ਹੈ ਜੀ ਇਹ। ਇਹਦੇ ਪਹਿਲਾਂ ਵੀ ਪਰਚੇ ਦਰਜ ਹੈ, ਅੰਬਾਲਾ ਸਿਟੀ 'ਚ, ਸੁਹਾਣੇ ਥਾਣੇ 'ਚ ਮੁਕੱਦਮੇ ਦਰਜ ਹੈ ਪਹਿਲਾਂ ਵੀ।
ਸਰ, ਕਿੰਨੀ ਕੁ ਉਮਰ ਹੈ ਇਸ ਵਿਅਕਤੀ ਦੀ?
ਛੱਬੀ ਸਾਲ ਉਮਰ ਹੈ ਜੀ।
ਸਰ, ਕਿੱਥੇ ਦਾ ਰਹਿਣਾ?
ਇਹ ਮੁੰਡੀਆਂ ਦਾ ਰਹਿਣ ਵਾਲਾ ਜੀ ਇਹ ਜੀ।
ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ
ਇਹ ਜੀ ਸੱਤ ਕਨੇ ਵਾਰਦਾਤਾਂ ਮੰਨੀਆਂ ਜੀ, ਇਹ 'ਚੋਂ ਪੰਜ ਸਾਨੂੰ ਵਹੀਕਲ ਰਿਕਵਰ ਕਰਾਤੇ, ਤਿੰਨ ਮੋਟਰਸਾਈਕਲ ਤੇ ਦੋ ਐਕਟਿਵਾ।
ਜੀ ਸਰ, ਕਿਹੜੀਆਂ ਕਿਹੜੀਆਂ ਥਾਵਾਂ ਤੇ ਵਾਰਦਾਤਾਂ ਨੂੰ ਅੰਜਾਮ ਦਿੰਦਾ?
ਇਹ ਕਰਦਾ ਜੀ ਨੀਚੀ ਮੰਗਲੀ ਕੁਛ ਮੰਨਿਆ ਸਾਡੇ ਕੋਲ ਵਾਰਦਾਤਾਂ ਤੇ ਪਲੱਸ ਮੋਤੀ ਨਗਰ, ਸ਼ੇਰਪੁਰ ਪਰਚਾ ਦਰਜ ਹੈ, ਸ਼ੇ- ਸ਼ੇਰਪੁਰ ਦੇ ਚੌਂਕੀ ਦੇ ਜੀ।
ਜੀ ਸਰ, ਨਸ਼ੇ ਦਾ ਆਦੀ?
ਐਕਟਿਵਾ ਚੋਰੀ। ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ, ਮੈਡੀਕਲ ਕਰਾਵਾਂਗੇ, ਫਿਰ ਦੇਖਦੇ ਹਾਂ।
ਇਹਨਾਂ ਦਾ ਕੋਈ ਸਰ ਗੈਂਗ ਵੀ ਹੈਗਾ ਪਿੱਛੋਂ ਵੀ ਹੈਗਾ ਜੀ?
ਨਹੀਂ, ਫਿਲਹਾਲ ਸਿੰਗਲ ਹੀ ਹੈ ਜੀ, ਇਹ ਗੈਂਗ ਨਹੀਂ ਹੈ, ਸਿੰਗਲ ਬੰਦਾ।
ਸਰ, ਇਹਨੂੰ ਕਿੱਥੋਂ ਅਰੈਸਟ ਕੀਤਾ ਤੁਸੀਂ?
ਇਹਨੂੰ ਮੁੰਡੀਆਂ ਚੋਂ ਅਹ, ਰਸੀ ਦਾ ਚੌਂਕ ਚ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਇਹ ਚੋਰੀਆਂ ਕਰਨ ਦਾ ਆਦੀ ਆ। ਇਹਨੂੰ ਨ- ਨਾਕੇ ਰੋਕਿਆ ਤੇ ਰਿਕਵਰੀ ਸ਼ੁਰੂ।
ਉਮਰ ਕਿੰਨੀ ਕੁ ਸਰ ਇਹਦੀ?
ਇਹਦੀ ਉਮਰ ਛੱਬੀ ਸਾਲ ਹੈ ਜੀ।
ਕਿੱਥੇ ਦਾ ਰਹਿਣਾ?
ਮੁੰਡੀਆਂ ਦੇ ਰਹਿਣ ਵਾਲਾ।
ਠੀਕ ਹੈ ਸਰ।